ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। Canada ਵਿੱਚ ਪਿਛਲੇ ਕਈ ਸਾਲਾਂ ਬਾਅਦ ਪਹਿਲੀ ਵਾਰ ਵਿਦੇਸ਼ੀ ਕਾਮਿਆਂ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਹ ਤਬਦੀਲੀ ਉਸ ਸਮੇਂ ਸਾਹਮਣੇ ਆਈ ਹੈ ਜਦੋਂ ਕੇਂਦਰੀ ਸਰਕਾਰ ਦੇ ਵੱਲੋਂ ਦੇਸ਼ ਭਰ ਦੇ ਵਿੱਚ ਸਖਤ ਇਮੀਗ੍ਰੇਸ਼ਨ ਨਿਯਮ ਲਾਗੂ ਕੀਤੇ ਜਾ ਰਹੇ ਨੇ। ਤਾਜ਼ਾ ਰਿਪੋਰਟ ਮੁਤਾਬਕ ਸਾਲ 2024 ਤੋਂ 2025 ਦੇ ਦਰਮਿਆਨ Canada ਵਿੱਚ ਅਸਥਾਈ ਨਿਵਾਸੀਆਂ ਦੀ ਕੁੱਲ ਗਿਣਤੀ ਵਿੱਚ 14,954 ਦੀ ਕਮੀ ਆਈ ਹੈ। ਇਹ ਗਿਰਾਵਟ ਉਸ ਦੌਰ ਤੋਂ ਬਾਅਦ ਆਈ ਹੈ ਜਦੋਂ ਪਿਛਲੇ ਸਾਲਾਂ ਵਿੱਚ ਅਸਥਾਈ ਇਮੀਗ੍ਰੇਸ਼ਨ ਦੇ ਵਿੱਚ ਬੇਹੱਦ ਤੇਜ਼ ਵਾਧਾ ਦੇਖਣ ਨੂੰ ਮਿਲਿਆ ਸੀ। ਅੰਕੜੇ ਅਨੁਸਾਰ 2023 ਤੋਂ 2024 ਦੇ ਵਿਚਕਾਰ, ਜਦੋਂ ਜ਼ਿਆਦਾਤਰ ਨਵੀਆਂ ਪਾਬੰਦੀਆਂ ਹਜੇ ਲਾਗੂ ਨਹੀਂ ਹੋਈਆਂ ਸਨ, Canada ਨੇ ਉਦੋਂ 7,81,000 ਤੋਂ ਵੱਧ ਗੈਰ ਸਥਾਈ ਨਿਵਾਸੀਆਂ ਨੂੰ ਸ਼ਾਮਲ ਕੀਤਾ ਸੀ, ਜਿਨ੍ਹਾਂ ਵਿੱਚ ਵਰਕ ਪਰਮਿਟ ਅਤੇ ਸਟੱਡੀ ਪਰਮਿਟ ਧਾਰਕ ਵੀ ਸ਼ਾਮਲ ਸੀ। ਪਰ ਹੁਣ ਨਵੀਂ ਨੀਤੀਆਂ ਦੇ ਪ੍ਰਭਾਵ ਸਪਸ਼ਟ ਤੌਰ ਤੇ ਨਜ਼ਰ ਆ ਰਹੇ ਨੇ। ਇਹ ਗਿਰਾਵਟ ਖਾਸ ਕਰਕੇ Canada ਦੇ ਵੱਡੇ ਮਹਾਨਗਰੀ ਖੇਤਰਾਂ ਦੇ ਵਿੱਚ ਕੇਂਦਰਿਤ ਰਹੀ ਹੈ। ਟੋਰਾਂਟੋ, ਵੈਨਕੂਵਰ ਅਤੇ ਹੋਰ ਵੱਡੇ ਸ਼ਹਿਰਾਂ ਨੂੰ ਮਿਲਾ ਕੇ 20,611 ਅਸਥਾਈ ਨਿਵਾਸੀਆਂ ਦਾ ਸ਼ੁੱਧ ਨੁਕਸਾਨ ਦਰਜ ਕੀਤਾ ਗਿਆ ਹੈ। ਓਨਟਾਰੀਓ, ਬ੍ਰਿਟਿਸ਼ ਕੋਲੰਬੀਆ ਅਤੇ ਮੈਨੀਟੋਬਾ ਉਹ ਸੂਬੇ ਰਹੇ ਜਿੱਥੇ ਸਭ ਤੋਂ ਵੱਧ ਕਮੀ ਵੇਖੀ ਗਈ। ਟੋਰਾਂਟੋ ਵਿੱਚ ਸਭ ਤੋਂ ਤੇਜ਼ ਗਿਰਾਵਟ ਦਰਜ ਕੀਤੀ ਗਈ, ਜਿੱਥੇ 44,792 ਅਸਥਾਈ ਨਿਵਾਸੀ ਘੱਟ ਹੋਏ। ਵੈਨਕੂਵਰ ਵਿੱਚ ਇਹ ਗਿਣਤੀ 10,098 ਰਹੀ। ਇਸ ਤੋਂ ਇਲਾਵਾ Kitchener, Cambridge, Waterloo, London, Hamilton, Winnipeg ਅਤੇ ਵਿਕਟੋਰੀਆ ਵਰਗੇ ਸ਼ਹਿਰਾਂ ਵਿੱਚ ਵੀ ਘਟਾਅ ਵੇਖਣ ਨੂੰ ਮਿਲਿਆ। ਹਾਲਾਂਕਿ ਇਸ ਦੇ ਉਲਟੇ ਕਿਊਬਿਕ ਅਤੇ ਅਲਬਰਟਾ ਵਰਗੇ ਸੂਬਿਆਂ ਵਿੱਚ ਅਸਥਾਈ ਨਿਵਾਸੀਆਂ ਦੀ ਗਿਣਤੀ ਵਿੱਚ ਵਾਧਾ ਦਰਜ ਕੀਤਾ ਗਿਆ, ਜਿਸ ਨਾਲ ਰਾਸ਼ਟਰੀ ਪੱਧਰ ਉੱਤੇ ਆਈ ਕਮੀ ਨੂੰ ਕੁਝ ਹੱਦ ਤੱਕ ਸੰਤੁਲਿਤ ਕੀਤਾ ਗਿਆ। ਮੌਂਟਰੀਅਲ ਦੇ ਵਿੱਚ 17,635 ਨਵੇਂ ਅਸਥਾਈ ਨਿਵਾਸੀ ਸ਼ਾਮਲ ਹੋਏ, ਜਦਕਿ ਕੈਲਗਰੀ ਤੇ ਐਡਮਿੰਟਨ ਵਿੱਚ ਕ੍ਰਮਵਾਰ 9,608 ਅਤੇ 8,972 ਦਾ ਵਾਧਾ ਦਰਜ ਕੀਤਾ ਗਿਆ। ਇਸ ਦੇ ਨਾਲ ਹੀ Canada ਦੇ ਛੋਟੇ ਆਬਾਦੀ ਕੇਂਦਰਾਂ ਵਿੱਚ ਵੀ 3524 ਅਸਥਾਈ ਨਿਵਾਸੀਆਂ ਦਾ ਮਾਮੂਲੀ ਵਾਧਾ ਵੇਖਣ ਨੂੰ ਮਿਲਿਆ। Saint Catharines, Niagara, Ottawa, Gatineau, Windsor ਅਤੇ ਸਸਕੇਚੁਅਨ ਵਰਗੇ ਖੇਤਰ ਵੀ ਇਸ ਦੇ ਵਿੱਚ ਸ਼ਾਮਲ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਇਹ ਤਬਦੀਲੀ Canada ਦੀ ਅਸਥਾਈ ਇਮੀਗ੍ਰੇਸ਼ਨ ਨੀਤੀ ਵਿੱਚ ਇੱਕ ਨਵਾਂ ਮੋੜ ਦਰਸਾਉਂਦੀ ਹੈ, ਜਿਸ ਦਾ ਪ੍ਰਭਾਵ ਆਉਣ ਵਾਲੇ ਸਮੇਂ ਵਿੱਚ ਰੋਜ਼ਗਾਰ, ਸਿੱਖਿਆ ਅਤੇ ਹਾਊਸਿੰਗ ਮਾਰਕੀਟ ਉੱਤੇ ਵੀ ਪੈ ਸਕਦਾ ਹੈ। Canada ਵਿੱਚ ਪਿਛਲੇ ਕਈ ਸਾਲਾਂ ਬਾਅਦ ਪਹਿਲੀ ਵਾਰ ਵਿਦੇਸ਼ੀ ਕਾਮਿਆਂ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਹ ਤਬਦੀਲੀ ਉਸ ਸਮੇਂ ਸਾਹਮਣੇ ਆਈ ਹੈ ਜਦੋਂ ਕੇਂਦਰੀ ਸਰਕਾਰ ਦੇ ਵੱਲੋਂ ਦੇਸ਼ ਭਰ ਦੇ ਵਿੱਚ ਸਖਤ ਇਮੀਗ੍ਰੇਸ਼ਨ ਨਿਯਮ ਲਾਗੂ ਕੀਤੇ ਜਾ ਰਹੇ ਨੇ। ਤਾਜ਼ਾ ਰਿਪੋਰਟ ਮੁਤਾਬਕ ਸਾਲ 2024 ਤੋਂ 2025 ਦੇ ਦਰਮਿਆਨ Canada ਵਿੱਚ ਅਸਥਾਈ ਨਿਵਾਸੀਆਂ ਦੀ ਕੁੱਲ ਗਿਣਤੀ ਵਿੱਚ 14,954 ਦੀ ਕਮੀ ਆਈ ਹੈ।
ਇਹ ਗਿਰਾਵਟ ਉਸ ਦੌਰ ਤੋਂ ਬਾਅਦ ਆਈ ਹੈ ਜਦੋਂ ਪਿਛਲੇ ਸਾਲਾਂ ਵਿੱਚ ਅਸਥਾਈ ਇਮੀਗ੍ਰੇਸ਼ਨ ਦੇ ਵਿੱਚ ਬੇਹੱਦ ਤੇਜ਼ ਵਾਧਾ ਦੇਖਣ ਨੂੰ ਮਿਲਿਆ ਸੀ। ਅੰਕੜੇ ਅਨੁਸਾਰ 2023 ਤੋਂ 2024 ਦੇ ਵਿਚਕਾਰ, ਜਦੋਂ ਜ਼ਿਆਦਾਤਰ ਨਵੀਆਂ ਪਾਬੰਦੀਆਂ ਹਜੇ ਲਾਗੂ ਨਹੀਂ ਹੋਈਆਂ ਸਨ, Canada ਨੇ ਉਦੋਂ 7,81,000 ਤੋਂ ਵੱਧ ਗੈਰ ਸਥਾਈ ਨਿਵਾਸੀਆਂ ਨੂੰ ਸ਼ਾਮਲ ਕੀਤਾ ਸੀ, ਜਿਨ੍ਹਾਂ ਵਿੱਚ ਵਰਕ ਪਰਮਿਟ ਅਤੇ ਸਟੱਡੀ ਪਰਮਿਟ ਧਾਰਕ ਵੀ ਸ਼ਾਮਲ ਸੀ। ਪਰ ਹੁਣ ਨਵੀਂ ਨੀਤੀਆਂ ਦੇ ਪ੍ਰਭਾਵ ਸਪਸ਼ਟ ਤੌਰ ਤੇ ਨਜ਼ਰ ਆ ਰਹੇ ਨੇ। ਇਹ ਗਿਰਾਵਟ ਖਾਸ ਕਰਕੇ Canada ਦੇ ਵੱਡੇ ਮਹਾਨਗਰੀ ਖੇਤਰਾਂ ਦੇ ਵਿੱਚ ਕੇਂਦਰਿਤ ਰਹੀ ਹੈ। ਟੋਰਾਂਟੋ, ਵੈਨਕੂਵਰ ਅਤੇ ਹੋਰ ਵੱਡੇ ਸ਼ਹਿਰਾਂ ਨੂੰ ਮਿਲਾ ਕੇ 20,611 ਅਸਥਾਈ ਨਿਵਾਸੀਆਂ ਦਾ ਸ਼ੁੱਧ ਨੁਕਸਾਨ ਦਰਜ ਕੀਤਾ ਗਿਆ ਹੈ। ਓਨਟਾਰੀਓ, ਬ੍ਰਿਟਿਸ਼ ਕੋਲੰਬੀਆ ਅਤੇ ਮੈਨੀਟੋਬਾ ਉਹ ਸੂਬੇ ਰਹੇ ਜਿੱਥੇ ਸਭ ਤੋਂ ਵੱਧ ਕਮੀ ਵੇਖੀ ਗਈ। ਟੋਰਾਂਟੋ ਵਿੱਚ ਸਭ ਤੋਂ ਤੇਜ਼ ਗਿਰਾਵਟ ਦਰਜ ਕੀਤੀ ਗਈ, ਜਿੱਥੇ 44,792 ਅਸਥਾਈ ਨਿਵਾਸੀ ਘੱਟ ਹੋਏ। ਵੈਨਕੂਵਰ ਵਿੱਚ ਇਹ ਗਿਣਤੀ 10,098 ਰਹੀ। ਇਸ ਤੋਂ ਇਲਾਵਾ Kitchener, Cambridge, Waterloo, London, Hamilton, Winnipeg ਅਤੇ ਵਿਕਟੋਰੀਆ ਵਰਗੇ ਸ਼ਹਿਰਾਂ ਵਿੱਚ ਵੀ ਘਟਾਅ ਵੇਖਣ ਨੂੰ ਮਿਲਿਆ। ਹਾਲਾਂਕਿ ਇਸ ਦੇ ਉਲਟੇ ਕਿਊਬਿਕ ਅਤੇ ਅਲਬਰਟਾ ਵਰਗੇ ਸੂਬਿਆਂ ਵਿੱਚ ਅਸਥਾਈ ਨਿਵਾਸੀਆਂ ਦੀ ਗਿਣਤੀ ਵਿੱਚ ਵਾਧਾ ਦਰਜ ਕੀਤਾ ਗਿਆ, ਜਿਸ ਨਾਲ ਰਾਸ਼ਟਰੀ ਪੱਧਰ ਉੱਤੇ ਆਈ ਕਮੀ ਨੂੰ ਕੁਝ ਹੱਦ ਤੱਕ ਸੰਤੁਲਿਤ ਕੀਤਾ ਗਿਆ। ਮੌਂਟਰੀਅਲ ਦੇ ਵਿੱਚ 17,635 ਨਵੇਂ ਅਸਥਾਈ ਨਿਵਾਸੀ ਸ਼ਾਮਲ ਹੋਏ, ਜਦਕਿ ਕੈਲਗਰੀ ਅਤੇ ਐਡਮਿੰਟਨ ਵਿੱਚ ਕ੍ਰਮਵਾਰ 9,608 ਅਤੇ 8,972 ਦਾ ਵਾਧਾ ਦਰਜ ਕੀਤਾ ਗਿਆ। ਇਸ ਦੇ ਨਾਲ ਹੀ Canada ਦੇ ਛੋਟੇ ਆਬਾਦੀ ਕੇਂਦਰਾਂ ਵਿੱਚ ਵੀ 3524 ਅਸਥਾਈ ਨਿਵਾਸੀਆਂ ਦਾ ਮਾਮੂਲੀ ਵਾਧਾ ਵੇਖਣ ਨੂੰ ਮਿਲਿਆ। Saint Catharines, Niagara, Ottawa, Gatineau, Windsor ਅਤੇ ਸਸਕੇਚੁਅਨ ਵਰਗੇ ਖੇਤਰ ਵੀ ਇਸ ਦੇ ਵਿੱਚ ਸ਼ਾਮਲ ਨੇ। ਮਾਹਰਾਂ ਦਾ ਕਹਿਣਾ ਹੈ ਕਿ ਇਹ ਤਬਦੀਲੀ Canada ਦੀ ਅਸਥਾਈ ਇਮੀਗ੍ਰੇਸ਼ਨ ਨੀਤੀ ਵਿੱਚ ਇੱਕ ਨਵਾਂ ਮੋੜ ਦਰਸਾਉਂਦੀ ਹੈ, ਜਿਸ ਦਾ ਪ੍ਰਭਾਵ ਆਉਣ ਵਾਲੇ ਸਮੇਂ ਵਿੱਚ ਰੋਜ਼ਗਾਰ, ਸਿੱਖਿਆ ਅਤੇ ਹਾਊਸਿੰਗ ਮਾਰਕੀਟ ਉੱਤੇ ਵੀ ਪੈ ਸਕਦਾ ਹੈ। Canada ਵਿੱਚ ਪਿਛਲੇ ਕਈ ਸਾਲਾਂ ਬਾਅਦ ਪਹਿਲੀ ਵਾਰ ਵਿਦੇਸ਼ੀ ਕਾਮਿਆਂ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਹ ਤਬਦੀਲੀ ਉਸ ਸਮੇਂ ਸਾਹਮਣੇ ਆਈ ਹੈ ਜਦੋਂ ਕੇਂਦਰੀ ਸਰਕਾਰ ਦੇ ਵੱਲੋਂ ਦੇਸ਼ ਭਰ ਦੇ ਵਿੱਚ ਸਖਤ ਇਮੀਗ੍ਰੇਸ਼ਨ ਨਿਯਮ ਲਾਗੂ ਕੀਤੇ ਜਾ ਰਹੇ ਨੇ। ਤਾਜ਼ਾ ਰਿਪੋਰਟ ਮੁਤਾਬਕ ਸਾਲ 2024 ਤੋਂ 2025 ਦੇ ਦਰਮਿਆਨ Canada ਵਿੱਚ ਅਸਥਾਈ ਨਿਵਾਸੀਆਂ ਦੀ ਕੁੱਲ ਗਿਣਤੀ ਵਿੱਚ 14,954 ਦੀ ਕਮੀ ਆਈ ਹੈ। ਇਹ ਗਿਰਾਵਟ ਉਸ ਦੌਰ ਤੋਂ ਬਾਅਦ ਆਈ ਹੈ ਜਦੋਂ ਪਿਛਲੇ ਸਾਲਾਂ ਵਿੱਚ ਅਸਥਾਈ ਇਮੀਗ੍ਰੇਸ਼ਨ ਦੇ ਵਿੱਚ ਬੇਹੱਦ ਤੇਜ਼ ਵਾਧਾ ਦੇਖਣ ਨੂੰ ਮਿਲਿਆ ਸੀ। ਅੰਕੜੇ ਅਨੁਸਾਰ 2023 ਤੋਂ 2024 ਦੇ ਵਿਚਕਾਰ, ਜਦੋਂ ਜ਼ਿਆਦਾਤਰ ਨਵੀਆਂ ਪਾਬੰਦੀਆਂ ਹਜੇ ਲਾਗੂ ਨਹੀਂ ਹੋਈਆਂ ਸਨ, Canada ਨੇ ਉਦੋਂ 7,81,000 ਤੋਂ ਵੱਧ ਗੈਰ ਸਥਾਈ ਨਿਵਾਸੀਆਂ ਨੂੰ ਸ਼ਾਮਲ ਕੀਤਾ ਸੀ, ਜਿਨ੍ਹਾਂ ਵਿੱਚ ਵਰਕ ਪਰਮਿਟ ਅਤੇ ਸਟੱਡੀ ਪਰਮਿਟ ਧਾਰਕ ਵੀ ਸ਼ਾਮਲ ਸੀ। ਪਰ ਹੁਣ ਨਵੀਂ ਨੀਤੀਆਂ ਦੇ ਪ੍ਰਭਾਵ ਸਪਸ਼ਟ ਤੌਰ ਤੇ ਨਜ਼ਰ ਆ ਰਹੇ ਨੇ। ਇਹ ਗਿਰਾਵਟ ਖਾਸ ਕਰਕੇ Canada ਦੇ ਵੱਡੇ ਮਹਾਨਗਰੀ ਖੇਤਰਾਂ ਦੇ ਵਿੱਚ ਕੇਂਦਰਿਤ ਰਹੀ ਹੈ। ਟੋਰਾਂਟੋ, ਵੈਨਕੂਵਰ ਅਤੇ ਹੋਰ ਵੱਡੇ ਸ਼ਹਿਰਾਂ ਨੂੰ ਮਿਲਾ ਕੇ 20,611 ਅਸਥਾਈ ਨਿਵਾਸੀਆਂ ਦਾ ਸ਼ੁੱਧ ਨੁਕਸਾਨ ਦਰਜ ਕੀਤਾ ਗਿਆ ਹੈ। ਓਨਟਾਰੀਓ, ਬ੍ਰਿਟਿਸ਼ ਕੋਲੰਬੀਆ ਅਤੇ ਮੈਨੀਟੋਬਾ ਉਹ ਸੂਬੇ ਰਹੇ ਜਿੱਥੇ ਸਭ ਤੋਂ ਵੱਧ ਕਮੀ ਵੇਖੀ ਗਈ।
ਟੋਰਾਂਟੋ ਵਿੱਚ ਸਭ ਤੋਂ ਤੇਜ਼ ਗਿਰਾਵਟ ਦਰਜ ਕੀਤੀ ਗਈ, ਜਿੱਥੇ 44,792 ਅਸਥਾਈ ਨਿਵਾਸੀ ਘੱਟ ਹੋਏ। ਵੈਨਕੂਵਰ ਵਿੱਚ ਇਹ ਗਿਣਤੀ 10,098 ਰਹੀ। ਇਸ ਤੋਂ ਇਲਾਵਾ Kitchener, Cambridge, Waterloo, London, Hamilton, Winnipeg ਅਤੇ ਵਿਕਟੋਰੀਆ ਵਰਗੇ ਸ਼ਹਿਰਾਂ ਵਿੱਚ ਵੀ ਘਟਾਅ ਵੇਖਣ ਨੂੰ ਮਿਲਿਆ। ਹਾਲਾਂਕਿ ਇਸ ਦੇ ਉਲਟ ਕਿਊਬਿਕ ਅਤੇ ਅਲਬਰਟਾ ਵਰਗੇ ਸੂਬਿਆਂ ਵਿੱਚ ਅਸਥਾਈ ਨਿਵਾਸੀਆਂ ਦੀ ਗਿਣਤੀ ਵਿੱਚ ਵਾਧਾ ਦਰਜ ਕੀਤਾ ਗਿਆ, ਜਿਸ ਨਾਲ ਰਾਸ਼ਟਰੀ ਪੱਧਰ ਉੱਤੇ ਆਈ ਕਮੀ ਨੂੰ ਕੁਝ ਹੱਦ ਤੱਕ ਸੰਤੁਲਿਤ ਕੀਤਾ ਗਿਆ। ਮੌਂਟਰੀਅਲ ਦੇ ਵਿੱਚ 17,635 ਨਵੇਂ ਅਸਥਾਈ ਨਿਵਾਸੀ ਸ਼ਾਮਲ ਹੋਏ, ਜਦਕਿ ਕੈਲਗਰੀ ਅਤੇ ਐਡਮਿੰਟਨ ਵਿੱਚ ਕ੍ਰਮਵਾਰ 9,608 ਅਤੇ 8,972 ਦਾ ਵਾਧਾ ਦਰਜ ਕੀਤਾ ਗਿਆ। ਇਸ ਦੇ ਨਾਲ ਹੀ Canada ਦੇ ਛੋਟੇ ਆਬਾਦੀ ਕੇਂਦਰਾਂ ਵਿੱਚ ਵੀ 3524 ਅਸਥਾਈ ਨਿਵਾਸੀਆਂ ਦਾ ਮਾਮੂਲੀ ਵਾਧਾ ਵੇਖਣ ਨੂੰ ਮਿਲਿਆ। Saint Catharines, Niagara, Ottawa, Gatineau, Windsor ਅਤੇ ਸਸਕੇਚੁਅਨ ਵਰਗੇ ਖੇਤਰ ਵੀ ਇਸ ਦੇ ਵਿੱਚ ਸ਼ਾਮਲ ਨੇ। ਮਾਰਾ ਦਾ ਕਹਿਣਾ ਹੈ ਕਿ ਇਹ ਤਬਦੀਲੀ Canada ਦੀ ਅਸਥਾਈ ਇਮੀਗ੍ਰੇਸ਼ਨ ਨੀਤੀ ਵਿੱਚ ਇੱਕ ਨਵਾਂ ਮੋੜ ਦਰਸਾਉਂਦੀ ਹੈ, ਜਿਸ ਦਾ ਪ੍ਰਭਾਵ ਆਉਣ ਵਾਲੇ ਸਮੇਂ ਵਿੱਚ ਰੋਜ਼ਗਾਰ, ਸਿੱਖਿਆ ਅਤੇ ਹਾਊਸਿੰਗ ਮਾਰਕੀਟ ਉੱਤੇ ਵੀ ਪੈ ਸਕਦਾ ਹੈ। Canada ਵਿੱਚ ਪਿਛਲੇ ਕਈ ਸਾਲਾਂ ਬਾਅਦ ਪਹਿਲੀ ਵਾਰ ਵਿਦੇਸ਼ੀ ਕਾਮਿਆਂ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਹ ਤਬਦੀਲੀ ਉਸ ਸਮੇਂ ਸਾਹਮਣੇ ਆਈ ਹੈ ਜਦੋਂ ਕੇਂਦਰੀ ਸਰਕਾਰ ਦੇ ਵੱਲੋਂ ਦੇਸ਼ ਭਰ ਦੇ ਵਿੱਚ ਸਖਤ ਇਮੀਗ੍ਰੇਸ਼ਨ ਨਿਯਮ ਲਾਗੂ ਕੀਤੇ ਜਾ ਰਹੇ ਨੇ। ਤਾਜ਼ਾ ਰਿਪੋਰਟ ਮੁਤਾਬਕ ਸਾਲ 2024 ਤੋਂ 2025 ਦੇ ਦਰਮਿਆਨ Canada ਵਿੱਚ ਅਸਥਾਈ ਨਿਵਾਸੀਆਂ ਦੀ ਕੁੱਲ ਗਿਣਤੀ ਵਿੱਚ 14,954 ਦੀ ਕਮੀ ਆਈ ਹੈ। ਇਹ ਗਿਰਾਵਟ ਉਸ ਦੌਰ ਤੋਂ ਬਾਅਦ ਆਈ ਹੈ ਜਦੋਂ ਪਿਛਲੇ ਸਾਲਾਂ ਵਿੱਚ ਅਸਥਾਈ ਇਮੀਗ੍ਰੇਸ਼ਨ ਦੇ ਵਿੱਚ ਬੇਹੱਦ ਤੇਜ਼ ਵਾਧਾ ਦੇਖਣ ਨੂੰ ਮਿਲਿਆ ਸੀ। ਅੰਕੜੇ ਅਨੁਸਾਰ 2023 ਤੋਂ 2024 ਦੇ ਵਿਚਕਾਰ, ਜਦੋਂ ਜ਼ਿਆਦਾਤਰ ਨਵੀਆਂ ਪਾਬੰਦੀਆਂ ਹਜੇ ਲਾਗੂ ਨਹੀਂ ਹੋਈਆਂ ਸਨ, Canada ਨੇ ਉਦੋਂ 7,81,000 ਤੋਂ ਵੱਧ ਗੈਰ ਸਥਾਈ ਨਿਵਾਸੀਆਂ ਨੂੰ ਸ਼ਾਮਲ ਕੀਤਾ ਸੀ, ਜਿਨ੍ਹਾਂ ਵਿੱਚ ਵਰਕ ਪਰਮਿਟ ਅਤੇ ਸਟੱਡੀ ਪਰਮਿਟ ਧਾਰਕ ਵੀ ਸ਼ਾਮਲ ਸੀ। ਪਰ ਹੁਣ ਨਵੀਂ ਨੀਤੀਆਂ ਦੇ ਪ੍ਰਭਾਵ ਸਪਸ਼ਟ ਤੌਰ ਤੇ ਨਜ਼ਰ ਆ ਰਹੇ ਨੇ। ਇਹ ਗਿਰਾਵਟ ਖਾਸ ਕਰਕੇ Canada ਦੇ ਵੱਡੇ ਮਹਾਨਗਰੀ ਖੇਤਰਾਂ ਦੇ ਵਿੱਚ ਕੇਂਦਰਿਤ ਰਹੀ ਹੈ। ਟੋਰਾਂਟੋ, ਵੈਨਕੂਵਰ ਅਤੇ ਹੋਰ ਵੱਡੇ ਸ਼ਹਿਰਾਂ ਨੂੰ ਮਿਲਾ ਕੇ 20,611 ਅਸਥਾਈ ਨਿਵਾਸੀਆਂ ਦਾ ਸ਼ੁੱਧ ਨੁਕਸਾਨ ਦਰਜ ਕੀਤਾ ਗਿਆ ਹੈ। ਓਨਟਾਰੀਓ, ਬ੍ਰਿਟਿਸ਼ ਕੋਲੰਬੀਆ ਅਤੇ ਮੈਨੀਟੋਬਾ ਉਹ ਸੂਬੇ ਰਹੇ ਜਿੱਥੇ ਸਭ ਤੋਂ ਵੱਧ ਕਮੀ ਵੇਖੀ ਗਈ।